ਕਿਆ ਕਰਿਆ ਅੱਜ ਜਲਵਾ ਲਾ ਲਿਆ ਵਾਹਿਗੁਰੂ ਜੀ ਪਿਆਰਿਓ ਸੰਗਤ ਜੀ ਮਾਤਾ ਸਹਜਿਆ ਦੇ ਸਥਾਨ ਬਾਤ ਤੇ ਝੰਡ ਵੱਢ ਕੇ ਆਏ ਨੇ ਪਿਆਰੇ ਆਪਣੇ ਹੁਣ ਤੇ ਗੁਰੂ ਘਰ ਦੀਆਂ ਸੰਗਤਾਂ ਸੇਵਾਦਾਰ ਪੱਕੇ ਦੇਖੋ ਅੱਜ ਕੱਲ ਨਾ ਗੁਰੂ ਘਰਾਂ ਦਾ ਮਾਹੌਲ ਬਦਲ ਜਾਂਦਾ ਹੈ ਪਰ ਹੈਗੇ ਕਿਰਪਾ ਨਾਲ ਸੇਵਾਦਾਰਾਂ ਤੇ ਪ੍ਰਸ਼ਾਦਾ ਪਾਣੀ ਛਕ ਰਹੇ ਨੇ ਹੁਣ ਤੁਸੀਂ ਦੇਖੋ ਮਾਹੌਲ ਜਿਹੜੇ ਸ਼ਹਿਰਾਂ 'ਚ ਬੈਠੇ ਨੇ ਜਾਂ ਬਾਹਰਲੇ ਦੇਸਾਂ 'ਚ ਬੈਠੇ ਨੇ ਉਹਨਾਂ ਨੂੰ ਬਹੁਤ ਵਧੀਆ ਲੱਗੇਗਾ ਚੇਪਾਸ਼ਾ ਮਹਾਰਾਜ ਕਿੰਨਾ ਪਿਆਰ ਆ ਆਪਦੇ ਵਿੱਚ ਆਪਾਂ ਇਹਨੇ ਖਤਰਨਾਕ ਹਥਿਆਰ ਇਧਰ ਵੱਢ ਕੇ ਨਾ ਉਹੀ ਜੰਡਾ ਹੈ ਇਹਦੀ ਵੀਡੀਓ ਲੱਗ ਪਾਵਾਂਗੇ ਆਪਾਂ ਚੇਪਾਸ਼ਾ ਮਾਰਦੀ ਇਸ ਵੇਲੇ ਸਭ ਨੂੰ ਸੇਵਾ ਬਖਸ਼ਣ ਚੇਪਾਸ਼ਾ ਮਹਾਰਾਜ ਗ੍ਰੀਨਵਾੜ ਚੇਪਾਸ਼ਾ ਮਹਾਰਾਜ ਲੰਗਰ ਚੱਲਦੇ ਨੇ ਸੇਵਾ ਚੱਲਦੀ ਹੈ ਗੁਰੂ ਘਰ ਦੀ ਗੱਲ ਹੀ ਕੁਝ ਹੋਰ ਹੈ ਮਾਤਾ ਸੇਵਦੀਆਂ ਤਾਂ ਨਮਾਜ਼ ਸਤਨਾਵ ਵਾਹਿਗੁਰੂ ਵਾਹਿ ਨਾ ਹੁਣ ਤਾਂ ਚੱਲ ਜੂਗਾ ਕਿਵੇਂ ਰੰਦਾ ਕਿੰਨਾ ਲੱਗਦਾ ਹਾਂ ਹੁਣ ਤਾਂ ਠੀਕ ਹੈ ਨਾਲੇ ਮਰਜ਼ੀ ਤੋਂ ਪੀ ਲੱਤ ਸੈਟ ਹੁੰਦਾ ਹਾਂ ਭੁੱਖ ਜਿਆਦੇ ਲੱਗ ਰਹੀ ਹੈ ਕਹਿੰਦੇ ਨਾਮ ਜਪਣ ਨੂੰ ਵੀ ਜੀ ਕਰਦਾ ਹੁਣ ਤਾਂ ਭੁੱਖੇ ਭਗਤ ਨਾ ਕੀ ਜਾ ਜੇ ਮਾਲਾ ਆਪਣੀ ਲਈ ਜਾ ਕਬੀਰ ਸਾਹਿਬ ਕਹਿੰਦੇ ਗਏ ਮਾਹਰੇ ਭੁੱਖੇ ਦਾ ਭਗਤੀ ਨਹੀਂ ਹੁੰਦੀ ਆ ਮਾਲਾ ਚੱਕਬਦੀ ਕਹਿੰਦੇ ਹਾਂ ਮੇਟਨਸੇ ਬਾਦ ਆ ਜੇ ਮਾਤਾ ਦਸਵੇਂ ਪਾਤਸ਼ਾਹ ਨੂੰ ਕਹਿੰਦੇ ਸੀ ਡੱਲੇ ਨੂੰ ਕਹਿੰਦੇ ਸੀ ਮਾਰ ਮੇਰੇ ਨਾਲ ਨਮਾਉਂਦੇ ਆਇ ਨਹੀਂ ਡੱਲਿਆ ਇਹ ਨਾਲ ਨਮਾਉਣ ਵਾਲੇ ਨੇ ਸਾਰੇ ਪਿਆਰੇ ਜੇ ਪਾਸ਼ਾ ਮਹਾਰਾਜ ਸੇਵਾ ਬਖਸ਼ਣ ਸੇ ਪਾਸ਼ਾ ਮਹਾਰਾਜ ਰੰਗ ਪਾ ਕੇ ਲਾਉਣੇ ਇਹਨਾਂ ਨੂੰ ਪਿਆਰ ਹੈ ਗੁਰੂ ਦਾ ਜਪਛਾਦਦੇ ਤੋਂ ਬਾਬਾ ਜੀ ਹਾਂ ਚੜਦੀ ਕਲਾ ਤੁਸੀਂ ਜੋ ਦੇਖੋਗੇ ਸੇਵਾ ਕਰਨ ਨੂੰ ਜੀ ਕਰੂਗਾ ਤੁਹਾਡਾ ਨਾਲ